ਸਤਿ ਸ੍ਰੀ ਅਕਾਲ ਦੋਸਤੋ। ਅੱਜ ਦੇ ਦੌਰ ਨੂੰ ਦੇਖਦਿਆਂ ਅੰਨਦਾਤੇ ਦੀ ਸਥਿਤੀ ਬਹੁਤ ਮਾੜੀ ਹੈ। ਸਾਰੀ ਦੁਨੀਆ ਦਾ ਢਿੱਡ ਭਰਨ ਵਾਲਾ ਅੰਨ੍ਹੀ ਮਿਹਨਤ ਕਰਨ ਦੇ ਬਾਵਜੂਦ ਵੀ ਕਰਜ਼ਿਆਂ ਦੀ ਲਪੇਟ ਵਿੱਚ ਲੰਘ ਰਿਹਾ ਹੈ। ਫਸਲ ਨੂੰ ਸੱਟੇ ਦੀ ਤਰ੍ਹਾਂ ਰਿਸਕ ਲੈ ਲੈ ਕੇ ਬੀਜ ਲੈਂਦਾ ਹੈ, ਆਸਾਂ ਦੇ ਸਹਾਰੇ ਜਿਉਂਦਾ ਹੈ, ਪਰ ਪੱਲੇ ਕੁਝ ਨਹੀਂ ਪੈਂਦਾ। ਬੀਜਣ ਤੋਂ ਲੈ ਕੇ ਵੱਢਣ ਤੱਕ ਦਾ ਸਫ਼ਰ ਰਿਸਕ ਵਿੱਚ ਰਹਿੰਦਾ ਹੈ। ਕਈ ਵਾਰੀ ਤਾਂ ਫਸਲ ਮੰਡੀਆਂ ਵਿੱਚ ਖਰਾਬ ਹੋ ਜਾਂਦੀ ਹੈ। ਇਹ ਵੀ ਦੇਖਿਆ ਗਿਆ ਹੈ ਕਿ ਫਸਲ ਪੰਜ ਛੇ ਮਹੀਨੇ ਪੁੱਤਰਾਂ ਵਾਂਗ ਪਾਲ ਕੇ ਵੀ ਕਿਸਾਨ ਇੰਨਾ ਫਾਇਦਾ ਨਹੀਂ ਲੈ ਪਾਉਂਦਾ, ਜਿੰਨਾ ਕਿ ਦੋ ਦਿਨਾਂ ਵਿੱਚ ਖਰੀਦਣ ਵਾਲਾ ਲੈ ਜਾਂਦਾ ਹੈ। ਉੱਪਰ ਤੋਂ ਚੋਰੀਆਂ ਦਾ ਡਰ ਸਤਾਉਂਦਾ ਹੈ, ਪਰ ਭਾਣੇ ਨੂੰ ਮਿੱਠਾ ਕਰਕੇ ਮੰਨ ਲੈਂਦਾ ਹੈ। ਸੋ ਅੰਨਦਾਤੇ ਦੀਆਂ ਪਰੇਸ਼ਾਨੀਆਂ ਨੂੰ ਇਸ ਰਚਨਾ ਦੇ ਜ਼ਰੀਏ ਸੁਣਨ ਦਾ ਯਤਨ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਮੂੰਹ ਬੰਨੇ ਵਿੱਚ ਪਤਾ ਨਾ ਲੱਗਦਾ ਪੁਲਿਸ ਨੂੰ ਚੋਰਾਂ ਦਾ, ਕਿਉਂ ਕਨੈਕਸ਼ਨ ਕੱਟ ਕੇ ਲੈ ਜਾਂਦੇ ਖੇਤਾਂ ਚੋਂ ਬੋਰਾਂ ਦਾ। ਮੂੰਹ ਬੰਨੇ ਵਿੱਚ ਪਤਾ ਨਾ ਲੱਗਦਾ ਪੁਲਿਸ ਨੂੰ ਚੋਰਾਂ ਦਾ, ਕਿਉਂ ਕਨੈਕਸ਼ਨ ਕੱਟ ਕੇ ਲੈ ਜਾਂਦੇ ਖੇਤਾਂ ਚੋਂ ਬੋਰਾਂ ਦਾ। ਕਿਸਾਨ ਕਿੱਧਰ ਨੂੰ ਜਾਵੇ, ਮਾਰ ਹਰ ਪਾਸੇ ਪੈ ਜਾਂਦੀ। ਰੁਲਦੇ ਫਿਰਨ ਵਿਚਾਰੇ, ਫਸਲ ਤਾਂ ਅੱਧੀ ਰਹਿ ਜਾਂਦੀ। ਦੱਸ ਕੀ ਕਰਨ ਵਿਚਾਰੇ, ਫਸਲ ਤਾਂ ਅੱਧੀ ਰਹਿ ਜਾਂਦੀ। ਰਾਤ ਨੂੰ ਗੇੜੇ ਮਾਰ ਮਾਰ ਕੇ ਰਾਖੀ ਕਰਦੇ ਨੇ, ਕੁੱਟ ਮਾਰ ਨਾ ਹੋ ਜੇ ਵਿਚਾਰੇ ਇਹ ਵੀ ਡਰਦੇ ਨੇ। ਰਾਤ ਨੂੰ ਗੇੜੇ ਮਾਰ ਮਾਰ ਕੇ ਰਾਖੀ ਕਰਦੇ ਨੇ, ਕੁੱਟ ਮਾਰ ਨਾ ਹੋ ਜੇ ਵਿਚਾਰੇ ਇਹ ਵੀ ਡਰਦੇ ਨੇ। ਪੱਕੀ ਫਸਲ ਤੇ ਗੜੇਮਾਰੀ ਸਭ ਲੁੱਟ ਕੇ ਲੈ ਜਾਂਦੀ, ਰੁਲਦੇ ਫਿਰਨ ਵਿਚਾਰੇ, ਫਸਲ ਤਾਂ ਅੱਧੀ ਰਹਿ ਜਾਂਦੀ। ਦੱਸ ਕੀ ਕਰਨ ਵਿਚਾਰੇ, ਫਸਲ ਤਾਂ ਅੱਧੀ ਰਹਿ ਜਾਂਦੀ। ਲਸਣ ਪਿਆਜ਼ ਨਾ ਬਚਦੇ, ਸਬਜ਼ੀ ਲਾਉਣੀ ਛੱਡ ਦਿੱਤੀ। ਮਾਹੌਲ ਪਿੰਡਾਂ ਦਾ ਮਾੜਾ, ਸੱਚੀ ਗੱਲ ਮੂੰਹੋਂ ਕੱਢ ਦਿੱਤੀ। ਲਸਣ ਪਿਆਜ਼ ਨਾ ਬਚਦੇ, ਸਬਜ਼ੀ ਲਾਉਣੀ ਛੱਡ ਦਿੱਤੀ। ਮਾਹੌਲ ਪਿੰਡਾਂ ਦਾ ਮਾੜਾ, ਸੱਚੀ ਗੱਲ ਮੂੰਹੋਂ ਕੱਢ ਦਿੱਤੀ। ਅੰਨਦਾਤੇ ਦਾ ਵੱਡਾ ਜਿਗਰਾ ਦੁਨੀਆ ਕਹਿ ਜਾਂਦੀ, ਰੁਲਦੇ ਫਿਰਨ ਵਿਚਾਰੇ, ਫਸਲ ਤਾਂ ਅੱਧੀ ਰਹਿ ਜਾਂਦੀ। ਦੱਸ ਕੀ ਕਰਨ ਵਿਚਾਰੇ, ਫਸਲ ਤਾਂ ਅੱਧੀ ਰਹਿ ਜਾਂਦੀ। ਮਿਹਨਤ ਵਿੱਚ ਵੀ ਕਸਰ ਨਾ ਛੱਡਦੇ ਪਾਣੀ ਧਾਣੀ ਦੀ, ਰੱਬ ਤੋਂ ਡਰਦੇ ਰਹਿੰਦੇ, ਕੰਨਾਂ ਵਿੱਚ ਗੂੰਜ ਹੈ ਬਾਣੀ ਦੀ। ਮਿਹਨਤ ਵਿੱਚ ਵੀ ਕਸਰ ਨਾ ਛੱਡਦੇ ਪਾਣੀ ਧਾਣੀ ਦੀ। ਰੱਬ ਤੋਂ ਡਰਦੇ ਰਹਿੰਦੇ, ਕੰਨਾਂ ਵਿੱਚ ਗੂੰਜ ਹੈ ਬਾਣੀ ਦੀ। ਰੱਬੀ ਰੂਹਾਂ ਨਾ ਡੋਲਣ, ਜਿੰਦ ਤਾਂ ਸੂਲੀਆਂ ਸਹਿ ਜਾਂਦੀ। ਰੁਲਦੇ ਫਿਰਨ ਵਿਚਾਰੇ, ਫਸਲ ਤਾਂ ਅੱਧੀ ਰਹਿ ਜਾਂਦੀ। ਦੱਸ ਕੀ ਕਰਨ ਵਿਚਾਰੇ, ਫਸਲ ਤਾਂ ਅੱਧੀ ਰਹਿ ਜਾਂਦੀ। ਜੀਵਨ ਨੌਕਰੀ ਲੈ ਕੇ ਤੂੰ ਤਾਂ ਭੁੱਲਿਆ ਯਾਦਾਂ ਨੂੰ, ਹਰ ਕੋਈ ਪਾਈ ਜਾਵੇ ਖੇਤਾਂ ਦੇ ਵਿੱਚ ਖਾਦਾਂ ਨੂੰ। ਜੀਵਨ ਨੌਕਰੀ ਲੈ ਕੇ ਤੂੰ ਤਾਂ ਭੁੱਲਿਆ ਯਾਦਾਂ ਨੂੰ, ਹਰ ਕੋਈ ਪਾਈ ਜਾਵੇ ਖੇਤਾਂ ਦੇ ਵਿੱਚ ਖਾਦਾਂ ਨੂੰ। ਭੂੰਦੜ ਹੱਥ ਨਾ ਕੌਡੀ ਆਵੇ, ਆੜਤ ਹੂੰਝ ਕੇ ਲੈ ਜਾਂਦੀ। ਰੁਲਦੇ ਫਿਰਨ ਵਿਚਾਰੇ, ਫਸਲ ਤਾਂ ਅੱਧੀ ਰਹਿ ਜਾਂਦੀ। ਦੱਸ ਕੀ ਕਰਨ ਵਿਚਾਰੇ, ਫਸਲ ਤਾਂ ਅੱਧੀ ਰਹਿ ਜਾਂਦੀ। ਸੋ ਹਾਂਜੀ ਦੋਸਤੋ, ਕਿਸਾਨ ਨੂੰ ਬਹੁਤ ਕਠਿਨਾਈਆਂ ਵਿੱਚੋਂ ਗੁਜ਼ਰਨਾ ਪੈਂਦਾ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਹੋਰਨਾਂ ਤੱਕ ਜ਼ਰੂਰ ਪਹੁੰਚਾਇਓ। ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।